ਤਿੰਨਾਂ ਬੱਚਿਆਂ ਨੂੰ ਟਿਊਸ਼ਨ ਦੇ ਉੱਪਰ ਆਪਣੀ ਗੱਡੀ ਵਿੱਚ ਬਿਠਾ ਕੇ ਛੱਡ ਕੇ ਆਏ ਆ। ਮੈਂ ਫੇਰ ਪਲੀਜ਼ ਸਾਰੇ ਪੇਰੈਂਟਸ ਨੂੰ ਹੰਬਲ, ਬੜੇ ਸਤਿਕਾਰ ਤੇ ਪਿਆਰ ਦੇ ਨਾਲ, ਬੜੇ ਅਦਬ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹਨਾਂ ਛੋਟਿਆਂ ਬੱਚਿਆਂ ਨੂੰ, ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਇਹਨਾਂ ਨੂੰ ਟ੍ਰਿਪ ਵਹੀਕਲ ਨਾ ਦਿਓ, ਨਾ ਚਲਾਉਣ ਦਿਓ। ਹੁਣ ਉਹਨਾਂ ਦੇ ਟੀਚਰ ਨੂੰ ਮਿਲ ਕੇ ਆਏ ਆ, ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਇਹਨਾਂ ਦੇ ਪੇਰੈਂਟਸ ਨੂੰ ਬੁਲਾਓ। ਜਦ ਇਹ ਟਿਊਸ਼ਨ ਪੜ੍ਹ ਕੇ ਜਾਣਗੇ ਤੇ ਇਹਨਾਂ ਦੇ ਪੇਰੈਂਟਸ ਇਹਨਾਂ ਨੂੰ ਇੱਥੋਂ ਲੈ ਕੇ ਜਾਣਗੇ ਤੇ ਬੱਚੇ ਦੁਬਾਰੇ ਆਪਣੀ ਐਕਟਿਵਾ ਤੇ ਨਾ ਜਾਣ। ਤਿੰਨਾਂ ਬੱਚਿਆਂ ਨੂੰ ਟਿਊਸ਼ਨ ਦੇ ਉੱਪਰ ਆਪਣੀ ਗੱਡੀ ਵਿੱਚ ਬਿਠਾ ਕੇ ਛੱਡ ਕੇ ਆਏ ਆ। ਮੈਂ ਫੇਰ ਪਲੀਜ਼ ਸਾਰੇ ਪੇਰੈਂਟਸ ਨੂੰ ਹੰਬਲ, ਬੜੇ ਸਤਿਕਾਰ ਤੇ ਪਿਆਰ ਦੇ ਨਾਲ, ਬੜੇ ਅਦਬ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹਨਾਂ ਛੋਟਿਆਂ ਬੱਚਿਆਂ ਨੂੰ, ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਇਹਨਾਂ ਨੂੰ ਟ੍ਰਿਪ ਵਹੀਕਲ ਨਾ ਦਿਓ, ਨਾ ਚਲਾਉਣ ਦਿਓ। ਹੁਣ ਉਹਨਾਂ ਦੇ ਟੀਚਰ ਨੂੰ ਮਿਲ ਕੇ ਆਏ ਆ, ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਇਹਨਾਂ ਦੇ ਪੇਰੈਂਟਸ ਨੂੰ ਬੁਲਾਓ। ਜਦ ਇਹ ਟਿਊਸ਼ਨ ਪੜ੍ਹ ਕੇ ਜਾਣਗੇ ਤੇ ਇਹਨਾਂ ਦੇ ਪੇਰੈਂਟਸ ਇਹਨਾਂ ਨੂੰ ਇੱਥੋਂ ਲੈ ਕੇ ਜਾਣਗੇ ਤੇ ਬੱਚੇ ਦੁਬਾਰੇ ਆਪਣੀ ਐਕਟਿਵਾ ਤੇ ਨਾ ਜਾਣ। ਤਿੰਨਾਂ ਬੱਚਿਆਂ ਨੂੰ ਟਿਊਸ਼ਨ ਦੇ ਉੱਪਰ ਆਪਣੀ ਗੱਡੀ ਵਿੱਚ ਬਿਠਾ ਕੇ ਛੱਡ ਕੇ ਆਏ ਆ। ਮੈਂ ਫੇਰ ਪਲੀਜ਼ ਸਾਰੇ ਪੇਰੈਂਟਸ ਨੂੰ ਹੰਬਲ, ਬੜੇ ਸਤਿਕਾਰ ਤੇ ਪਿਆਰ ਦੇ ਨਾਲ, ਬੜੇ ਅਦਬ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹਨਾਂ ਛੋਟਿਆਂ ਬੱਚਿਆਂ ਨੂੰ, ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਇਹਨਾਂ ਨੂੰ ਟ੍ਰਿਪ ਵਹੀਕਲ ਨਾ ਦਿਓ, ਨਾ ਚਲਾਉਣ ਦਿਓ। ਹੁਣ ਉਹਨਾਂ ਦੇ ਟੀਚਰ ਨੂੰ ਮਿਲ ਕੇ ਆਏ ਆ, ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਇਹਨਾਂ ਦੇ ਪੇਰੈਂਟਸ ਨੂੰ ਬੁਲਾਓ। ਜਦ ਇਹ ਟਿਊਸ਼ਨ ਪੜ੍ਹ ਕੇ ਜਾਣਗੇ ਤੇ ਇਹਨਾਂ ਦੇ ਪੇਰੈਂਟਸ ਇਹਨਾਂ ਨੂੰ ਇੱਥੋਂ ਲੈ ਕੇ ਜਾਣਗੇ ਤੇ ਬੱਚੇ ਦੁਬਾਰੇ ਆਪਣੀ ਐਕਟਿਵਾ ਤੇ ਨਾ ਜਾਣ। ਤਿੰਨਾਂ ਬੱਚਿਆਂ ਨੂੰ ਟਿਊਸ਼ਨ ਦੇ ਉੱਪਰ ਆਪਣੀ ਗੱਡੀ ਵਿੱਚ ਬਿਠਾ ਕੇ ਛੱਡ ਕੇ ਆਏ ਆ। ਮੈਂ ਫੇਰ ਪਲੀਜ਼ ਸਾਰੇ ਪੇਰੈਂਟਸ ਨੂੰ ਹੰਬਲ, ਬੜੇ ਸਤਿਕਾਰ ਤੇ ਪਿਆਰ ਦੇ ਨਾਲ, ਬੜੇ ਅਦਬ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹਨਾਂ ਛੋਟਿਆਂ ਬੱਚਿਆਂ ਨੂੰ, ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਇਹਨਾਂ ਨੂੰ ਟ੍ਰਿਪ ਵਹੀਕਲ ਨਾ ਦਿਓ, ਨਾ ਚਲਾਉਣ ਦਿਓ। ਹੁਣ ਉਹਨਾਂ ਦੇ ਟੀਚਰ ਨੂੰ ਮਿਲ ਕੇ ਆਏ ਆ, ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਇਹਨਾਂ ਦੇ ਪੇਰੈਂਟਸ ਨੂੰ ਬੁਲਾਓ। ਜਦ ਇਹ ਟਿਊਸ਼ਨ ਪੜ੍ਹ ਕੇ ਜਾਣਗੇ ਤੇ ਇਹਨਾਂ ਦੇ ਪੇਰੈਂਟਸ ਇਹਨਾਂ ਨੂੰ ਇੱਥੋਂ ਲੈ ਕੇ ਜਾਣਗੇ ਤੇ ਬੱਚੇ ਦੁਬਾਰੇ ਆਪਣੀ ਐਕਟਿਵਾ ਤੇ ਨਾ ਜਾਣ। ਤਿੰਨਾਂ ਬੱਚਿਆਂ ਨੂੰ ਟਿਊਸ਼ਨ ਦੇ ਉੱਪਰ ਆਪਣੀ ਗੱਡੀ ਵਿੱਚ ਬਿਠਾ ਕੇ ਛੱਡ ਕੇ ਆਏ ਆ। ਮੈਂ ਫੇਰ ਪਲੀਜ਼ ਸਾਰੇ ਪੇਰੈਂਟਸ ਨੂੰ ਹੰਬਲ, ਬੜੇ ਸਤਿਕਾਰ ਤੇ ਪਿਆਰ ਦੇ ਨਾਲ, ਬੜੇ ਅਦਬ ਨਾਲ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਇਹਨਾਂ ਛੋਟਿਆਂ ਬੱਚਿਆਂ ਨੂੰ, ਜਿਹੜੇ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਆ, ਇਹਨਾਂ ਨੂੰ ਟ੍ਰਿਪ ਵਹੀਕਲ ਨਾ ਦਿਓ, ਨਾ ਚਲਾਉਣ ਦਿਓ। ਹੁਣ ਉਹਨਾਂ ਦੇ ਟੀਚਰ ਨੂੰ ਮਿਲ ਕੇ ਆਏ ਆ, ਉਹਨਾਂ ਨੂੰ ਵੀ ਹਦਾਇਤ ਕੀਤੀ ਹੈ ਕਿ ਇਹਨਾਂ ਦੇ ਪੇਰੈਂਟਸ ਨੂੰ ਬੁਲਾਓ। ਜਦ ਇਹ ਟਿਊਸ਼ਨ ਪੜ੍ਹ ਕੇ ਜਾਣਗੇ ਤੇ ਇਹਨਾਂ ਦੇ ਪੇਰੈਂਟਸ ਇਹਨਾਂ ਨੂੰ ਇੱਥੋਂ ਲੈ ਕੇ ਜਾਣਗੇ ਤੇ ਬੱਚੇ ਦੁਬਾਰੇ ਆਪਣੀ ਐਕਟਿਵਾ ਤੇ ਨਾ ਜਾਣ।